ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਹੋਣੀ ਹੈ ਸਮਾਂ 90 ਸਾਲ ਦੀ ਹੋਣੀ ਹੈ।
ਅੱਛਾ।
ਉਹ ਕਿਹੜਾ ਪੜ੍ਹੇ ਵੇ ਤੇ ਜਦ।
ਅੱਛਾ, ਸਕੂਲ ਨਹੀਂ ਗਏ?
ਨਾ, ਜਦ ਆਇਓ ਨਹੀਂ ਤੇ ਸਕੂਲ।
ਅੱਛਾ, ਸਕੂਲ ਹੈ ਹੀ ਨਹੀਂ ਤੇ।
ਨਾ, ਜਦ ਅਸੀਂ ਛੋਟੇ ਤੇ ਜਦ ਕੋਈ ਸਕੂਲ ਨਹੀਂ ਤਾਂ।
ਅੱਛਾ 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 ਅੱਛਾ।
ਇੱਕ ਰੋਪੜ ਤਾਂ, ਇੱਕ ਮੀਆਂਪੁਰ ਤਾਂ ਬਸ।
ਅੱਛਾ, ਇੱਕ ਰੋਪੜ ਤੇ ਇੱਕ ਮੀਆਂਪੁਰ ਤਾਂ, ਦੋ ਹੀ ਸਕੂਲ ਤੇ।
ਹਾਂ, ਜੱਦੇ। ਹਾਂ।
ਪਿਓਕੇ ਕਿੱਥੇ ਤੁਹਾਡੇ?
ਉਹ ਹਰੀਪੁਰ ਪੁਰਖਾਲੀ ਤੇ ਅੱਗੇ।
ਹਰੀਪੁਰ ਪੁਰਖਾਲੀ ਤੇ ਅੱਗੇ ਆ।
ਹਾਂਜੀ, ਖੇੜੀ ਤੇ ਪੁਰਖਾਲੀ ਤੇ।
ਹੂੰ। ਹਾਂ, ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ।
ਕਿੰਨੀਆਂ ਭੈਣਾਂ ਤੁਸੀਂ?
ਅਸੀਂ ਚਾਰ ਭੈਣਾਂ ਤੀਆਂ।
ਭਰਾ?
ਭਰਾ ਦੋ ਤੇ ਦੋਏ ਗਏ।
ਅੱਛਾ, ਚਾਰ ਭੈਣਾਂ ਤੀਆਂ।
ਹਾਂ, ਭਰਾ ਭੈਣਾਂ ਵੀ ਦੋ ਰਹਿ ਗਈਆਂ।
ਹੂੰ। ਅੱਛਾ, ਬਾਪੂ ਜੀ ਦਾ ਨਾਂ?
ਹਾਂਜੀ। ਬਾਪੂ ਦੇ ਨਾਂ ਤਾਂ ਬਹੁਤ ਦੇਰ ਹੋ ਗਈ ਮਰਿਆਂ ਨੂੰ।
ਨਾਂ ਕਿਆ ਥਾ ਉਹਨਾਂ ਦਾ?
ਉਹਦੇ ਨਾਂ ਤਾਂ ਰਲਾ ਤਾ।
ਰਾਲਾ ਦਾ।
ਹਾਂਜੀ।
ਹੂੰ।
ਹੂੰ।
ਫਿਰ ਬਚਪਨ ਦੀਆਂ ਗੱਲਾਂ ਕਰਨੀਆਂ ਤੇ ਤੁਹਾਡੇ ਨਾਲ ਪੁਰਾਣੀਆਂ ਪੁਰਾਣੀਆਂ।
ਅੱਛਾ ਜੀ।
ਹਾਂ, ਹੁਣ ਅਸੀਂ ਕਿਹੜੇ ਪਿੰਡ 'ਚ ਬੈਠੇ ਆ, ਸੋਝੀ ਹੈ ਤੁਹਾਨੂੰ?
ਹਾਂਜੀ। ਹਾਂ, ਝੱਲੀਆਂ।
ਕਿਹੜਾ ਪਿੰਡ ਹੈ? ਝੱਲੀਆਂ, ਸਿੰਬਲ ਝੱਲੀਆਂ।
ਹਾਂਜੀ। ਹਾਂ, ਸਿੰਬਲ ਝੱਲੀਆਂ।
ਅੱਛਾ, ਵਿਆਹ ਕੇ ਇੱਥੇ ਹੀ ਆਏ ਤੁਸੀਂ?
ਹੈਂ?
ਆਹ ਤੁਹਾਡਾ ਸਹੁਰਾ ਘਰ ਆ ਇਹ?
ਹਾਂ, ਅੱਗੇ ਉੱਧਰ ਤਾਂ ਪੁਰਾਣਾ ਘਰ ਆ ਤਾਂ ਹੁਣ ਨਵਾਂ ਪਾਇਆ ਮੁੰਡਿਆਂ ਨੇ।
ਹੂੰ। ਅੱਛਾ, ਸੇਵਾ ਸੂਵਾ ਕਰਦੇ ਆ?
ਹਾਂਜੀ। ਹਾਂਜੀ। ਹਾਂ, ਸੇਵਾ ਕਰਦੇ ਆ।
ਸੇਵਾ ਕਰਦੇ ਆ? ਹੈਂ, ਰੋਟੀ ਪਾਣੀ ਟਾਈਮ ਤੇ ਮਿਲਦਾ?
ਹਾਂ ਹਾਂ, ਦਿੰਦੇ ਆ, ਰੋਟੀ ਪਾਣੀ ਵੀ ਦਿੰਦੇ ਆ।
ਹਾਂ।
ਹਾਂਜੀ, ਇਹ ਵੀ ਬਹੂ ਹੈ।
ਅੱਛਾ, ਵਧੀਆ ਹੈ ਸਾਰੇ?
ਹਾਂਜੀ। ਹਾਂ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਹੁਣ ਇਹ ਦੱਸੋ ਕੁਝ, ਤੁਸੀਂ ਆਪਣੇ ਤੁਰਦੇ ਫਿਰਦੇ ਆ?
ਹਾਂ, ਮਾੜੇ ਮੋਟੇ ਤੁਰਦੇ ਫਿਰਦੇ ਆ।
ਅੱਛਾ।
ਮਾੜੇ ਮੋਟੇ ਤੁਰ ਨਹੀਂ, ਇੰਨੇ ਨੀ ਤੁਰ ਹੁੰਦਾ ਹੁਣ।
ਅੱਛਾ, ਪਹਿਲਾਂ ਤੁਰਦੇ ਸੀਗੇ ਪੂਰਾ?
ਪਹਿਲਾਂ ਤੁਰਦੇ ਤੇ ਬਥੇਰੇ ਤੁਰਦੇ ਤੇ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ। ਹਾਂ।
ਅੱਛਾ, ਬਚਪਨ ਤੋਂ ਸ਼ੁਰੂ ਕਰਦੇ ਹਾਂ ਆਪਾਂ ਗੱਲਾਂ, ਪੁਰਾਣੀਆਂ ਗੱਲਾਂ ਸ਼ੁਰੂ ਕਰਦੇ ਹਾਂ।
ਹਾਂਜੀ।
ਠੀਕ ਹੈ ਜੀ।
ਹੁਣ ਪੁਰਾਣੀਆਂ ਕਿਆ ਕਰੂੰਗੇ ਕੰਮ ਦੀਆਂ?
ਹਾਂਜੀ, ਪੁਰਾਣੀਆਂ ਗੱਲਾਂ ਕਰਨੀਆਂ ਆਪਾਂ ਨੇ, ਪੁਰਾਣੀਆਂ ਗੱਲਾਂ ਤਾਂ ਬਹੁਤ ਜ਼ਰੂਰੀ ਹੈ।
ਹਾਂਜੀ।
ਹੈ ਜੀ।
ਹਾਂਜੀ।
ਅੱਛਾ, ਬਚਪਨ ਦੇ ਵਿੱਚ ਜਦੋਂ ਤੁਸੀਂ ਸੀਗੀਆਂ ਚਾਰੇ ਭੈਣਾਂ, ਤੁਹਾਡੀ ਕੋਈ ਭੈਣ ਸਕੂਲ ਗਈ?
ਆਹੋ, ਉਹ ਤਾਂ ਜਾਂਦੀ ਤੇ ਫੇਰ।
ਅੱਛਾ, ਉਹ ਜਾਂਦੀਆਂ ਸੀਗੀਆਂ।
ਉਹ ਫਿਰ ਜਾਂਦੀਆਂ ਜੇ ਹੋ ਗਏ ਸਕੂਲ।
ਅੱਛਾ।
ਹਾਂ, ਮੁਰ ਮੁਰਗੀਆਂ ਵਿਚਾਰੀਆਂ।
ਅੱਛਾ, ਉਹ ਜਾਂਦੀਆਂ ਸੀਗੀਆਂ ਸਕੂਲ।
ਹੂੰ। ਹਾਂ।
ਅੱਛਾ, ਹੁਣ ਇੱਕ ਗੱਲ ਦੱਸਿਓ, ਸੱਚੀ ਸੱਚੀ ਦੱਸਣਾ, ਝੂਠ ਨਹੀਂ ਬੋਲਣਾ।
ਹੂੰ।
ਸਮਾਂ ਪੁਰਾਣਾ ਵਧੀਆ ਸੀਗਾ ਕਿ ਹੁਣ ਵਧੀਆ?
ਹੁਣ ਪੁਰਾਣਾ ਵੀ ਵਧੀਆ ਤਾਂ ਹੁਣ ਸੋਹਣਾ, ਹੁਣ ਵੀ ਸੋਹਣਾ ਹੈ, ਕਿਆ ਕਰਨਾ, ਹੁਣ ਟਾਈਮ ਤਾਂ ਕੱਟਣਾ ਹੀ ਹੁੰਦਾ।
ਅੱਛਾ, ਤੇ ਪੁਰਾਣੇ ਸਮੇਂ ਦੀ ਕੋਈ ਯਾਦ ਆਉਂਦੀ ਤੁਹਾਨੂੰ?
ਹਾਂ। ਹੁਣ ਕਿਆ ਕਰਨਾ ਯਾਦ ਕਰਕੇ, ਕਰੀ ਵੀ ਜਾਈਏ ਫੇਰ ਉੱਠ ਨਹੀਂ ਹੁੰਦਾ।
ਅੱਛਾ, ਉੱਠ ਨਹੀਂ ਹੁੰਦਾ, ਇਹਦਾ ਮਤਲਬ ਯਾਦ ਤਾਂ ਆਉਂਦੀ ਹੈ।
ਹੋਰ। ਹਾਂ, ਯਾਦ ਤਾਂ ਆਉਂਦੀ ਹੈ।
ਯਾਦ ਤਾਂ ਆਉਂਦੀ ਹੈ, ਠੀਕ ਹੈ।
ਹਾਂ, ਯਾਦ ਤਾਂ ਆਉਂਦੀਆਂ ਹੈ। ਫਿਰ ਉੱਠ ਕੇ ਯਾਦ ਕਰਕੇ ਕਿਆ ਕਰੀਏ, ਹੁਣ ਭਾਈ ਨਹੀਂ ਇੱਕ ਮਿੰਟ ਮੈਂ ਮਾਰ ਗਿਆ ਤਾਂ ਕਿਆ ਕਰੀਏ।
ਅੱਛਾ। ਹਾਂ, ਕੌਣ, ਕਿਸ ਤਰ੍ਹਾਂ?
ਅਟੈਕ, ਮੇਰਾ ਭਾਈ ਤਾਂ ਅਟੈਕ ਹੋ ਕੇ।
ਅੱਛਾ ਅੱਛਾ ਅੱਛਾ।
ਹਾਂ, ਫੌਜੀ ਪਿਲਸਣ ਹੈ, ਕਿਆ ਕਰਨਾ।
ਹੂੰ।
ਹਾਂ, ਯਾਦ ਕਰਕੇ ਕਿਆ ਕਰਨਾ ਹੁਣ।
ਠੀਕ ਹੈ, ਠੀਕ ਹੈ।
ਹਾਂ, ਕਰੀ ਜਾਈਏ ਬੈਠੇ।
ਅੱਛਾ, ਇੱਕ ਤੁਹਾਡੀ ਸੋਝੀ ਦੇਖੀ ਆਪਾਂ ਵੀ ਤੁਹਾਨੂੰ ਕਿੰਨੀ ਕੁ ਯਾਦਾਸ਼ਤ ਹੈ ਤੁਹਾਡੀ।
ਕਿਆ ਚੀਜ਼?
ਪਿੰਡਾਂ ਪੁੰਡਾਂ ਦੇ ਨਾਂ ਸੁਣਾਣੇ ਤੁਸੀਂ ਆਪਣੇ ਆਲੇ ਦੁਆਲੇ ਦੇ। ਆਹ ਹੈਗਾ ਸਿੰਬਲ ਝੱਲੀਆਂ, ਤੁਹਾਡਾ ਪਿੰਡ ਹੈਗਾ ਹਰੀਪੁਰ।
ਹਾਂ ਹਾਂ,
ਹੁਣ ਦੱਸੋ ਪਿੰਡਾਂ ਦੇ ਨਾਂ, ਹੋਰ ਕਿਹੜੇ ਕਿਹੜੇ ਪਿੰਡ ਹੈ ਇਹ ਇਲਾਕੇ ਦੇ ਜੀ?
ਹਰੀਪੁਰ ਦਾ ਲਾਗ ਪਰਖਾਲੀ ਹੈ, ਖੇੜੀ ਹੈ, ਫਿਰ ਮੀਆਂਪੁਰ ਥਾਈਂ ਆ ਗਏ ਉਧਰ ਪਰਾਂ ਸਾਡਾ ਉੱਪਰਲਾ ਉਧਰ ਮੀਆਂਪੁਰ ਬਰਦਾਰ ਗਾਹਾਂ ਇਹ ਪਿੱਛੇ ਉਧਰ।
ਹੂੰ। ਜੀ। ਹਾਂ ਹਾਂ, ਦੱਸੋ, ਹੋਰ ਦੱਸੋ।
ਹਾਂ ਹਾਂ, ਕੋਈ ਟਿੱਬੀ ਵਾਲਾ, ਕੋਈ ਕੁਛ, ਕੋਈ ਇਹੋ ਜਿਹੇ ਨਾਂ ਹੈ ਪੁਰਾਣੇ।
ਹਾਂ।
ਹਾਂ।
ਅੱਛਾ, ਪੁਰਾਣੇ ਸਮੇਂ ਜਦੋਂ ਜਾਂਦੇ ਸੀਗੇ ਇੱਕ ਇੱਕ ਪਿੰਡ ਤੋਂ ਦੂਜੇ ਪਿੰਡ 'ਚ, ਰੋਪੜ ਜਾਂਦੇ ਸੀਗੇ?
ਨਾ ਨਾ, ਜਾਨੀ ਤੇ ਜੀ ਜਾਂਦੇ।
ਰੋਪੜ ਜਾਂਦੇ ਨਹੀਂ ਸੀਗੇ?
ਨਹੀਂ, ਜਦ ਤੁਰਨੇ ਨੂੰ ਟਾਈਮ ਤਾਂ ਕਿਹੜਾ ਜਾਂਦਾ ਤਾ ਤੁਰ ਕੇ।
ਅੱਛਾ, ਤੁਰ ਕੇ ਜਾਂਦਾ ਨਹੀਂ ਸੀ ਕੋਈ।
<laughs> ਉਹ ਜਾਂਦੇ ਹੀ ਨਹੀਂ ਤੇਰੇ ਉੱਪਰ।
ਹਾਂ। ਅੱਛਾ, ਤੁਸੀਂ ਰੋਪੜ ਗਏ ਨਹੀਂ?
ਹੋਰ। ਨਾ ਨਾ, ਛੋਟੇ ਹੁੰਦੇ ਨਹੀਂ ਗਏ ਕਦੇ।
ਕਦੇ ਨਹੀਂ ਗਏ ਦੇ? ਵਾਹ ਜੀ ਵਾਹ। ਅੱਛਾ, ਬੱਸਾਂ ਬੁੱਸਾਂ ਜਾਂਦੀਆਂ ਨਹੀਂ ਸੀ ਕੋਈ, ਕੁਛ ਟਾਂਗਾ ਰੇੜਾ ਕੁਛ ਨਹੀਂ?
ਨਾ, ਘੱਟੇ ਸੀਆਂ ਫੇਰ ਹੋਈਆਂ, ਬੱਸਾਂ ਨੂੰ ਕੌਣ ਭੇਜਦਾ ਤਾ ਨਿਆਣਿਆਂ ਨੂੰ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ। ਹੂੰ।
ਬਚਪਨ ਦੀਆਂ ਸਹੇਲੀਆਂ ਦੇ ਨਾਂ ਯਾਦ ਹੈ ਕੋਈ?
ਹਾਂ, ਯਾਦ ਬਥੇਰੀਆਂ ਹੈਗੀਆਂ, ਬਥੇਰੀਆਂ ਹੈ ਨਹੀਂ ਸਹੇਲੀਆਂ, ਕਿਆ ਕਰਨਾ।
ਦੱਸੋ, ਨਾਂ ਦੱਸੋ।
ਲੈ ਹੁਣ ਨਾਂ ਨੂੰ ਯਾਦ ਵੀ ਨਹੀਂ ਰਹਿੰਦੇ।
ਤਾਂ ਦੱਸ ਦਿਓ, ਕੋਈ ਤਾਂ ਯਾਦ ਹੋਣਾ, ਕੋਈ ਖਾਸ ਸਹੇਲੀ ਤਾਂ ਹੋਣੀ ਯਾਦ ਤੁਹਾਨੂੰ।
ਬਸ ਹੁਣ ਕੋਈ ਯਾਦ ਨਹੀਂ।
ਕੋਈ ਯਾਦ ਨਹੀਂ? ਇੱਕ ਤਾਂ ਹੋਣੀ ਯਾਦ।
ਹਾਂ, ਮਰ ਮੁਰ ਗਈਆਂ ਵਿਚਾਰੀਆਂ, ਚਾਚੇ ਤਾਇਆਂ ਦੀਆਂ।
ਨਾਂ ਤਾਂ ਯਾਦ ਹੋਣਾ। ਨਾਂ ਨਹੀਂ ਯਾਦ ਕਿਸੇ ਦਾ?
ਕਿਸੇ ਦੇ ਬਚਨੀ, ਕਿਸੇ ਦੇ ਕੁਛ, ਕਿਸੇ ਦੇ ਕੁਛ, ਇਹੋ ਜਿਹੇ ਨਾਂ ਤੇ।
ਹਾਂ, ਠੀਕ ਹੈ।
ਹਾਂ, ਇਹ ਤਾਂ ਸਭ ਸਹੇਲੀਆਂ ਤਾਂ ਬਥੇਰੀਆਂ ਤੀਆਂ।
ਹੈਗੀਆਂ ਦੀਆਂ।
ਹਾਂਜੀ।
ਮੁਸਲਮਾਨਾਂ ਦੀਆਂ ਕੁੜੀਆਂ ਵੀ ਸੀਗੀਆਂ?
ਨਹੀਂ, ਮੁਸਲਮਾਨਾਂ ਪਰ ਸਾਡੇ ਪਿੰਡ ਤੇ ਹਰੀਪੁਰ ਤੇ ਲਾਗ ਹਰਨਾਮਪੁਰਾ ਤਾ, ਉਹ ਮੁਸਲਮਾਨਾਂ ਦਾ ਹੀ ਤਾ।
ਅੱਛਾ, ਮੁਸਲਮਾਨਾਂ ਦਾ ਪਿੰਡ ਸੀਗਾ ਉਹ?
ਹਾਂ, ਮੁਸਲਮਾਨਾਂ ਬਹੁਤ ਬੜਾ ਪਿੰਡ ਤਾ।
ਅੱਛਾ, ਦੇਖੇ ਤੁਸੀਂ ਉਹ ਮੁਸਲਮਾਨ?
ਹੂੰ। ਮੈਂ ਦੇਖੇ ਆ।
ਚਿੱਟੇ ਕੱਪੜੇ ਪਾ ਕੇ ਰੱਖਦੇ ਸੀ, ਹੈਂ?
ਹੂੰ।
ਪੱਗਾਂ ਬੰਨ੍ਹਦੇ ਸੀਗੇ?
ਹੂੰ, ਬੱਦਾ ਫਿਰ ਦੇਖੇ ਹੱਲਿਆਂ ਤੇ ਗਏ ਆ।
ਹੱਲੇ ਦੇਖੇ ਤੁਸੀਂ?
ਹੱਲੇ ਦੇਖੇ ਆ।
ਹੱਲੇ ਦੇਖੇ ਆ ਤੁਸੀਂ?
ਹਾਂ, ਹੱਲੇ ਦੇਖੇ ਆ।
ਕਿਆ ਹੋਇਆ ਹੱਲਿਆਂ 'ਚ?
ਮਾਰ ਮੂਰ ਦੇ ਤੇ ਉਧਰ ਉਧਰ ਥੇ, ਹੋਰ ਕਿਆ ਹੋਣਾ ਤਾ।
ਅੱਛਾ, ਤੁਹਾਡੇ ਪਿੰਡ 'ਚ ਵੀ ਹੋਇਆ ਕੋਈ ਇਸ ਤਰ੍ਹਾਂ ਕੰਮ?
ਨਹੀਂ, ਸਾਡੇ ਪਿੰਡ ਮਾ ਕੋਈ ਨਹੀਂ ਹੋਇਆ।
ਅੱਛਾ, ਆਲੇ ਦੁਆਲੇ ਹੁੰਦਾ ਸੀਗਾ?
ਆਲਾ ਦੁਆਲਾ ਉਧਰ ਹੀ ਹੁੰਦਾ ਹੋਣਾ, ਜਦ ਛੋਟੇ ਛੋਟੇ ਤੇ ਨਿਆਣਿਆਂ ਨੂੰ ਕੌਣ ਦੱਸਦਾ ਤਾ।
ਉਹ ਤੁਸੀਂ ਤੁਹਾਨੂੰ ਪਤਾ ਵੀ ਕੰਮ ਖਰਾਬ ਹੋਇਆ ਉਦੋਂ, ਹੈ?
ਹਾਂ, ਉਹ ਦੇਖਿਆ ਹੈ ਕਹਿ ਵੀ ਹੱਲਾ ਪੈ ਗਿਆ, ਹੱਲਾ ਪੈ ਗਿਆ, ਸੁਣੀ ਜਾਇਆ ਕਰਦੇ ਤੇ ਨਿਆਣੇ।
ਅੱਛਾ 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 ਅੱਛਾ।
ਹਾਂਜੀ। ਟਾਈਮ ਬਹੁਤਾ ਹੋ ਗਿਆ।
ਹਾਂ, ਟਾਈਮ ਤਾਂ ਬਹੁਤਾ ਹੋ ਗਿਆ।
ਹਾਂ, ਟਾਈਮ ਬਹੁਤਾ ਹੋ ਗਿਆ।
ਤੁਹਾਡੇ ਵਰਗੇ ਪੁਰਾਣੇ ਬੰਦੇ ਲੱਭਦੇ ਨਹੀਂ ਹੁਣ।
ਹਾਂ।
ਮੈਂ ਬਹੁਤ ਕਿਸੇ ਦੇ ਪੁੱਛਿਆ ਲਈ ਵੀ ਕਿੱਥੇ ਬੈਠੇ ਆ, ਕਹਿੰਦੇ ਫਲਾਣੇ ਪਿੰਡ 'ਚ ਸਿੰਬਲ ਝੱਲੀਆਂ 'ਚ ਮਾਤਾ ਜੀ ਬੈਠੇ 90 ਸਾਲ ਦੇ, ਉਹਨਾਂ ਨਾਲ ਜਾ ਕੇ ਗੱਲਾਂ ਕਰੋ, ਪੁਰਾਣੀਆਂ ਗੱਲਾਂ ਦੱਸੋਗੇ, ਪਿੰਡਾਂ ਦੀਆਂ ਗੱਲਾਂ ਦੱਸੋਗੇ, ਪਿੰਡਾਂ ਦੀਆਂ ਖਲਾਰਾਂ ਦੱਸੋਗੇ, ਖੇਡਾਂ ਕਿਆ ਖੇਡਦੀਆਂ ਸੀਗੀਆਂ, ਉਹ ਗੱਲਾਂ ਅਸੀਂ ਰਿਕਾਰਡ ਕਰਦੇ ਹਾਂ।
ਅੱਛਾ। ਅੱਛਾ। ਹੂੰ। ਹੂੰ।
ਦੇਖੋ ਕੈਮਰਾ ਲੱਗਿਆ ਵਾ ਸਾਹਮਣੇ, ਇੱਥੇ ਦੇਖੋ ਕੈਮਰਾ ਲੱਗਿਆ ਵਾ, ਇਹ ਸਾਰੀਆਂ ਗੱਲਾਂ ਅਸੀਂ ਰਿਕਾਰਡ ਕਰਦੇ ਹਾਂ।
ਹੂੰ। ਹਾਂ ਹਾਂਜੀ, ਪੁਰਾਣੀਆਂ ਗੱਲਾਂ ਹੁਣ ਤਾਂ ਉਹ ਜਮਾਂ ਹੀ ਸਮਾਂ ਹੀ ਨਹੀਂ ਰਿਹਾ।
ਠੀਕ। ਹਾਂ,
ਪੁਰਾਣਾ ਬਥੇਰਾ ਸੋਹਣਾ ਤਾ।
ਸੋਹਣਾ ਸੀ ਨਾ?
ਹਾਂ, ਬਥੇਰਾ ਸੋਹਣਾ ਤਾ ਪੁਰਾਣਾ।
ਹਾਂ, ਕਿਆ ਫਰਕ ਹੈ, ਪਹਿਲਾਂ ਕਿਆ ਸੀ?
ਹਾਂ, ਹੁਣ ਉਹ ਰਿਹਾ ਨਹੀਂ।
ਭਾਈ ਹੁਣ ਇੱਕਣ ਜਿੱਕਣ ਹੁਣ ਖੇਤੀਆਂ ਹੁਣ ਇੱਕਣ ਕਿੱਥੇ ਤੀਆਂ ਮੋਟਰਾਂ ਮੋਟਰਾਂ ਕਿੱਥੇ ਤੀਆਂ ਇੱਕਣ।
ਅੱਛਾ, ਖੇਤੀ ਕਿੱਦਾਂ ਹੁੰਦੀ ਸੀ?
ਹਾਂ, ਖੇਤੀ ਤਾਂ ਰੱਬ ਕਰਦਾ ਤਾ ਜਾਂ ਮੀਂਹ ਪਾਉਂਦਾ ਤਾ।
ਅੱਛਾ, ਰੱਬ ਹੀ ਕਰਦਾ ਸੀ ਬਸ, ਰੱਬ ਆਸਰੇ ਹੀ ਚੱਲਦਾ ਸੀ ਕੰਮ।
ਹਾਂ, ਰੱਬੇ ਕਰਦਾ ਤਾ।
ਹਾਂ।
ਹਾਂਜੀ, ਜੇ ਮੀਂਹ ਪੈ ਜਾਂਦਾ ਤਾ ਆਪੇ ਹੰਟ ਹੁੰਟ ਲਾਏ ਵੇ ਤੇ ਬਲਦਾਂ ਵਾਲੇ।
ਹੂੰ।
ਹਾਂ, ਆਪਣੇ ਉਹਨਾਂ ਨੂੰ ਚਲਾ ਲੈਂਦੇ ਤੇ।
ਹਾਂ ਹਾਂ। ਹਾਂ।
ਹਾਂ, ਘਲਾੜੀਆਂ ਚਲਾ ਲੈਂਦੇ ਤੇ ਗੰਨਿਆਂ ਦੀਆਂ।
ਅੱਛਾ। ਹਾਂ। ਬੌਲਦ ਚੱਲਦੇ ਦੇਖੇ, ਹਲਟ ਕਿੱਦਾਂ ਚੱਲਦੇ ਸੀਗੇ?
ਹਾਂਜੀ। ਹਾਂ ਜੀ ਹਾਂ, ਦੇਖੇ ਸਾਡਾ ਇੱਥੇ ਹੀ ਘਲਾੜੀ ਚੱਲਦੀ ਤੀ ਉਰੇ।
ਅੱਛਾ।
ਆਹ ਘਰ ਹੁਣ ਪਾਇਆ।
ਅੱਛਾ, ਕਲਾੜੀ ਚੱਲਦੀ ਸੀ ਇੱਥੇ।
ਇੱਥੇ ਹੀ ਚੱਲਦੀ ਤੀ ਕੋਲੇ।
ਹੂੰ।
ਇੱਥੇ ਗੁੜ ਖਾਈ ਜਾਂਦੇ ਤੇ।
ਗੁੜ ਖਾਈ ਜਾਂਦੇ ਸੀ, ਗੁੜ ਬਣਦਾ ਸੀ, ਨਾਲੇ ਗੁੜ ਖਾਈ ਜਾਂਦੇ ਸੀਗੇ। ਅੱਜ ਗੁੜ ਲੈ ਕੇ ਜਾਣਾ ਹੈਗਾ ਗੁੜ?
ਹੋਰ ਨਹੀਂ, ਹੁਣ ਤਾਂ ਨੀ ਬੀਜਦੇ ਹੀ ਨਹੀਂ ਮੁੰਡੇ ਇੱਕ।
ਲੈ ਮੁੱਕਰ ਗਏ ਤੁਸੀਂ, ਮੈਂ ਤਾਂ ਲੈ ਕੇ ਜਾਣਾ। ਹਾਂ, ਥੋੜਾ ਜਿਹਾ ਦੇ ਦਿਓ।
ਇੱਕੇ ਇੱਕੇ ਨਹੀਂ ਬੀਜਦੇ ਨਿਆਣੇ। ਦੇ ਦੂੰਗੇ ਮੁੱਲ ਲੈ ਕੇ।
ਹਾਂ, ਮੁੱਲ ਲੈ ਕੇ ਦੇ ਦੋਗੇ ਤੁਸੀਂ?
ਹੋਰ ਕਿਆ, ਹੋਰ ਘਰ ਬਣਾਉਂਦੇ ਹੀ ਨਹੀਂ ਬੀਜ।
ਅੱਛਾ, ਪਹਿਲਾਂ ਤਾਂ ਘਰਾਂ
ਹਾਂ, ਪਹਿਲਾਂ, ਹੁਣ ਨਹੀਂ ਕੋਈ ਨਿਆਣੇ ਨਹੀਂ ਬਣਾਉਂਦੇ ਹੁਣ, ਕਹਿੰਦੇ ਸੱਤ ਖੇਚਲਾ ਨਹੀਂ ਹੁੰਦੀ।
ਪੁਰਾਣੇ ਸਮੇਂ 'ਚ ਘਰ ਘਰ 'ਚ ਗੁੜ ਬਣਦਾ ਸੀਗਾ।
ਹਾਂਜੀ ਹਾਂਜੀ, ਬਹੁਤ ਗੁੜ ਬਣਦਾ ਤਾ।
ਆਪੇ ਹੀ ਬਣਾਉਂਦੇ ਸੀਗੇ ਜੀ।
ਆਪੇ ਬਣਾਉਂਦੇ ਤੇ।
ਹਾਂ।
ਆਹ ਮੁੰਡਾ ਮੇਰਾ ਪੋਤਾ ਹੀ ਹੈ, ਇਹਨੂੰ ਵੀ ਪਤਾ ਏ ਜਿਹੜਾ ਤੁਹਾਡੇ ਨਾਲ ਪਟਵਾਰੀ।
ਅੱਛਾ। ਅੱਛਾ ਅੱਛਾ।
ਹਾਂ, ਇਹ ਵੀ ਮੇਰਾ ਪੋਤਾ ਹੀ ਹੈ।
ਹਾਂ,
ਹਾਂਜੀ, ਇਹ ਵੀ ਘਰ ਦਾ ਹੀ ਹੈ।
ਕਰਦੇ ਹੀ ਹੈ ਬੰਦਾ।
ਹਾਂ, ਕਰਦੇ।
ਅਸੀਂ ਵੀ ਤੁਹਾਡੇ ਘਰ ਆਏ ਹਾਂ।
ਹਾਂ, ਤੁਸੀਂ ਵੀ ਘਰ ਆਏ ਵੇ ਆ, ਤੁਸੀਂ ਵੀ ਘਰ ਦੇ ਹੀ ਹੈ।
ਚਾਹ ਪਾਣੀ ਪੀ ਕੇ ਜਾਣਾ ਸੀ, ਗੁੜ ਵਾਲੀ ਚਾਹ।
ਹਾਂ, ਜੋ ਮਰਜ਼ੀ ਪੀਓ, ਚਾਹ ਪਾਣੀ ਪੀਓ।
ਪੱਕਾ? ਅੱਛਾ ਅੱਛਾ।
ਹਾਂ, ਦੁੱਧ ਹੁੰਦਾ ਮੈਂ ਦਿੰਦੀ ਹਾਂ, ਪੀ ਕੇ ਜਾਇਓ।
ਅੱਛਾ, ਡੰਗਰ ਰੱਖੇ ਹੋਏ ਆ ਤੁਸੀਂ?
ਹਾਂ, ਰੱਖੇ ਵੇ ਆ।
ਡੰਗਰ ਡੰਗਰ ਅੱਛਾ, ਕਿੰਨੇ ਕਿੰਨੇ ਰੱਖੇ?
ਉਹ ਪੁਰਾਣੇ ਘਰ ਮੈਂ ਰੱਖੇ ਵੇ ਆ। ਹਾਂਜੀ, ਦੋ ਮੱਸਾਂ ਹੈ ਬਸ।
ਅੱਛਾ ਅੱਛਾ ਅੱਛਾ।
ਹਾਂਜੀ।
ਤੁਸੀਂ ਵੀ ਡੰਗਰ ਸੰਭਾਲਦੇ ਸੀਗੇ ਪਹਿਲਾਂ?
ਹੂੰ।
ਸੰਭਾਲੇ ਹੋਏ ਡੰਗਰ ਕਦੀ?
ਹਾਂ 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 ਹਾਂ, ਐਨ।
ਕੰਮ ਕਾਰ ਕੀਤਾ ਪੂਰਾ ਡੰਗਰਾਂ ਦਾ?
ਹਾਂ, ਡੰਗਰਾਂ ਦਾ।
ਅੱਛਾ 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 ਅੱਛਾ।
ਹਾਂ, ਕਿਹੜੇ ਚਾਰਦੇ ਤੇ ਘਰਾਂ ਹੀ ਖੜਦੇ ਤੇ।
ਹਾਂ ਹਾਂ।
ਹਾਂ,
ਚਾਰਨ ਨਹੀਂ ਸੀ ਜਾਂਦੇ? ਅੱਛਾ ਅੱਛਾ।
ਘਰਾਂ ਹੀ ਬੰਨ੍ਹਦੇ, ਕੱਖ ਕੁੱਖ ਪਾਉਂਦੇ ਤੇ।
ਅੱਛਾ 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 ਅੱਛਾ। ਮਾਤਾ ਜੀ, ਸਬਜ਼ੀ ਸੁਬਜ਼ੀਆਂ ਕਿਸ ਤਰ੍ਹਾਂ ਹੁੰਦੀਆਂ ਸੀ ਪਹਿਲਾਂ?
ਬਾਈਕ ਨੇ ਤੁਹਾਨੂੰ ਕਿਹਾ ਵੀ ਹਾਂ, ਟੁੰਟੇ ਚਲਾ ਲੈਂਦੇ ਤੇ।
ਸਬਜ਼ੀਆਂ ਸਬਜ਼ੀਆਂ।
ਸਬਜ਼ੀਆਂ ਨੂੰ ਵੀ।
ਅੱਛਾ।
ਹਾਂ, ਫਸਲ ਨੂੰ ਤਾਂ ਚਲਾਉਂਦੇ ਹੀ ਤੇ।
ਹਾਂ
ਹਾਂ, ਹੁਣ ਘਲਾੜੀ ਵੀ ਤਾਂ ਬਲਦਾਂ ਗੈਲੇ ਚੱਲਦੀ ਤੀ ਗੰਨਿਆਂ ਦੀ।
ਹਾਂ
ਐਕਣੇ ਹਲ ਤੇ ਚੱਲਦੇ ਤੇ।
ਹਾਂ।
ਹਾਂ, ਬਲਦਾਂ ਗੈਲੇ। ਹਾਂ ਹਾਂ, ਬਲਦਾਂ ਨਾਲੇ ਚੱਲਦੇ ਤੇ।
ਬੌਲਦਾਂ ਨਾਲ ਹੀ ਚੱਲਦੀ ਸੀ। ਹੂੰ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂਜੀ।
ਅਸੀਂ ਰੋਪੜ ਤੋਂ ਮਿਲਣ ਆਏ ਤੁਹਾਨੂੰ ਸਪੈਸ਼ਲ।
ਹੁਣ ਨਾਲੇ ਕਹਿੰਦੇ ਤੇ ਚਲੇ ਗਏ।
ਹਾਂ। ਨਾ, ਅਸੀਂ ਤਾਂ ਰਾਤ ਤੁਹਾਡੇ ਘਰ ਰਹਿਣਾ ਇੱਥੇ। ਹਾਂ, ਰੋਟੀ ਰਾਟੀ ਖਾ ਕੇ ਜਾਣਾ। ਪੰਜ ਜਾਣੇ ਬੈਠੇ ਗੱਡੀ 'ਚ, ਉਹ ਦੇਖੋ ਸਾਹਮਣੇ।
ਅੱਛਾ।
ਤਿਆਰ ਕਰ ਦੋਗੇ ਸਾਰਾ ਖਾਣਾ ਖੂਣਾ ਸਾਡੇ ਲਈ?
ਅੱਛਾ।
ਹਾਂਜੀ।
ਹਾਂਜੀ।
ਤੁਹਾਡੇ ਹੱਥ ਦਾ ਖਾਣਾ ਖਾਣਾ ਬਣਾ ਦੋਗੇ ਤੁਸੀਂ?
ਹੁਣ ਤਾਂ ਘੱਟ ਹੀ ਬਣਦਾ ਏ।
ਬਣਾ ਲੈਂਦੇ ਕਦੀ ਕਦਾਈ?
ਬਹੂਆਂ ਬਣਾ ਲੂੰਗੀਆਂ।
ਨਹੀਂ, ਤੁਸੀਂ ਤਾਂ ਫੁਲਕਾ ਫਲਕਾ ਬਣਾ ਦੋਗੇ?
ਮੈਂ ਬਣਾ ਤਾਂ ਦਊਂ, ਮੈਨੂੰ ਹੁਣ ਕੰਨਾਂ ਤੇ ਨਹੀਂ ਸੁਣਦਾ, ਚੁੱਲ੍ਹੇ 'ਤੇ ਰੋਟੀ ਜਲ ਜੂ।
ਅੱਛਾ।
ਹੈਗੀਆਂ ਪਕਾਉਣੇ ਵਾਲੀਆਂ, ਹੁਣ ਮੈਂ ਨਹੀਂ ਜਾਂਦੀ ਲਾਗ।
ਅੱਛਾ, ਬਥੇਰੀਆਂ ਬਣਾ ਲੀਆਂ।
ਨਾ। ਬੜੀਆਂ।
ਅੱਛਾ।
ਹਾਂ, ਕਿਆ ਅੰਤ ਛੱਡਿਆ।
ਹਾਂ, ਕਿਆ ਕਮਾਲ ਦੀ ਗੱਲ ਹੈ।
ਹਾਂਜੀ ਹਾਂਜੀ। ਹਾਂਜੀ।
ਸਾਗ ਬਣਾਉਂਦੇ ਸੀਗੇ, ਕਿੱਦਾਂ ਬਣਾਉਂਦੇ ਸੀ?
ਹਾਂਜੀ, ਸਾਗ ਬਣਾਉਂਦੇ ਤੇ।
ਮੈਨੂੰ ਬਣਾ ਕੇ ਦਿਖਾਓ, ਕਿੱਦਾਂ ਬਣੂਗਾ ਸਾਗ?
ਸਾਗ ਜਾਂ ਤਾਂ ਦਾਤੀਆਂ ਪੈਰ ਹੇਠ ਚੀਰਦੇ ਤੇ।
ਅੱਛਾ।
ਹਾਂ, ਹੁਣ ਮਸ਼ੀਨਾਂ ਹੈ, ਹੁਣ ਹੱਥ ਲਾਉਣਾ ਹੀ ਨਹੀਂ ਪੈਰ ਕਿਸੇ ਨੇ। ਹੁਣ ਮਸ਼ੀਨ ਚਲਾਈ, ਗੁਰੂ ਗਲਾਤਾ।
ਹਾਂ। ਅੱਛਾ, ਸਾਗ ਚੀਰ ਲਿਆ ਉਹ ਤੇ
ਹਾਂ, ਦਾਤੀ ਪੈਰ ਹੇਠ ਰੱਖ ਕੇ ਚੀਰਦੇ ਤੇ ਆਏ ਮੇਰੇ ਵਰਗੇ ਆਏ।
ਅੱਛਾ, ਉਹ ਤੋਂ ਬਾਅਦ ਫਿਰ?
ਉਹ ਫਿਰ ਤੌੜੀ ਮਾ ਰਿੰਦੇ ਤੇ ਹੁਣ ਰਿੰਦੇ ਪਤੀਲੀਆਂ ਮਾ।
ਹਾਂ।
ਹਾਂ, ਘੁਮਾਰਾਂ ਨਾਲ ਤੌੜੀਆਂ ਲੈ ਲੈਣੀਆਂ, ਉਹਨਾਂ ਮਾ ਰਿੰਨਣਾ।
ਅੱਛਾ। ਅੱਛਾ।
ਹਾਂ, ਪੁਰਾਣਾ ਜ਼ਮਾਨਾ ਤਾਂ ਬਹੁਤ ਹੋਤਾ।
ਅੱਛਾ, ਤੌੜੀਆਂ 'ਚ ਰਿੰਨਦੇ ਸੀਗੇ।
ਹਾਂ, ਤੌੜੀਆਂ ਮਾ ਦਾਲਾਂ ਵੀ ਤੌੜੀਆਂ ਮਾ।
ਅੱਛਾ। ਅੱਛਾ।
ਹਾਂ।
ਉਹ ਫਿਰ ਕਿਸ ਤਰ੍ਹਾਂ ਸਾਰਾ ਦਿਨ ਚੱਲਦਾ, ਹਾਰੇ 'ਚ ਰੱਖ ਦਿੰਦੇ ਸੀਗੇ?
ਹਾਰੇ ਮਾ।
ਹਾਂ।
ਹਾਂ, ਦਾਲਾਂ ਰੱਖ ਦਿੰਦੀਆਂ ਤੀਆਂ ਹਾਰੇ ਮਾ, ਦੁੱਧ ਰੱਖਣੇ ਤੇ ਤੌੜੀਆਂ ਮਾ, ਕੁੰਡੇ ਵਾਲੀਆਂ ਤੌੜੀਆਂ ਲੋਹੇ ਦੀਆਂ ਹੁੰਦੀਆਂ ਤੇ ਐਂ ਦਬਲੇ ਦੇ ਫੜਨੇ ਨੂੰ ਆਏ।
ਅੱਛਾ। ਅੱਛਾ ਅੱਛਾ।
ਹਾਂ, ਉਹ ਪਾਥੀਆਂ ਭੰਨ ਕੇ ਪਾ ਕੇ ਵਿੱਚ।
ਅੱਛਾ।
ਹਾਂ, ਐਨ ਮਲਾਈਆਂ ਆ ਜਾਣੀਆਂ ਉੱਪਰ ਚੱਪਣੀਆਂ ਗਲੀਆਂ ਵਾਲੀਆਂ।
ਅੱਛਾ, ਗਲੀਆਂ ਵਾਲੀਆਂ।
ਹਾਂ ਹਾਂ, ਲੋਹੇ ਦੀਆਂ ਹੀ।
ਅੱਛਾ ਅੱਛਾ।
ਹਾਂਜੀ।
ਫਿਰ ਤਾਂ ਬਹੁਤ ਉਹ ਸਮਾਂ ਤਾਂ ਲੰਘ ਗਿਆ, ਹੁਣ ਕਿੱਥੇ ਰੱਖਦਾ ਕੋਈ?
ਹਾਂ, ਹੁਣ ਤਾਂ ਬਸ ਚੁੱਲ੍ਹੇ ਪਰ ਪਤੀਲੇ ਮੈਂ ਕਰ ਲਿਆ।
ਅੱਛਾ ਅੱਛਾ, ਫਿਰ ਸਾਗ ਬਣਾਉਂਦੇ ਸੀਗੇ, ਘੋਟਦੇ ਕਾਹਦੇ ਨਾਲ ਸੀਗੇ?
ਉਹ ਕੜਛੀਆਂ ਹੁੰਦੀਆਂ ਤੇ ਕਾਠ ਦੀਆਂ ਕੜਛੀਆਂ।
ਅੱਛਾ, ਕਾਠ ਦੀਆਂ।
ਹਾਂ, ਕਾਠ ਦੀ ਲੱਕੜੀ ਦੀ ਉਹ।
ਅੱਛਾ, ਲੱਕੜ ਦੀ ਕੜਛੀ ਨਾਲ ਘੋਟਣਾ ਉਹਨੂੰ।
ਹਾਂ, ਉਹਦੇ ਗੱਲ ਘੋਟ ਲੈਣਾ। ਹੇਠਾਂ ਹੇਠਾਂ ਤਾਰ ਕਾ ਆਏ।
ਕਿੱਦਾਂ ਘੋਟਦੇ ਸੀਗੇ? ਅੱਛਾ, ਐ ਐ ਕਿੱਧਰ ਨੂੰ ਕਿ ਐ?
ਹਾਂ ਹਾਂ।
ਸਿੱਧਾ ਦੇਖੋ ਕਿੱਧਰ ਨੂੰ, ਪਹਿਲਾਂ ਮੈਨੂੰ ਦੱਸੋ, ਇੱਧਰ ਨੂੰ ਕਿ ਇੱਧਰ ਨੂੰ? ਘੋਟ ਕੇ ਦਿਖਾਓ।
ਅੱਛਾ, ਹੱਥ ਦਾ ਲੋਟ ਆਏ ਆਏ।
ਐ ਆ ਲੋਟ, ਦੁਬਾਰਾ ਕਰਿਓ ਜਰਾ, ਦੁਬਾਰਾ ਘੋਟ ਕੇ ਦਿਖਾਇਓ।
ਹਾਂ। ਹੈਂ? ਆਏ।
ਐ ਘੋਟਦੇ ਸੀਗੇ ਸਾਗ।
ਹਾਂ, ਆਏ ਘੋਟ ਲੈਣਾ।
ਹਾਂ।
ਹੁਣ ਤੁਰ ਪਏ ਉਹ ਗੋਲ ਗੋਲ ਜੇ ਘੋਟਣੇ, ਜਦ ਹੁੰਨੀ ਤੇ ਕੜਛੀਆਂ ਲੱਕੜੀ ਦੀਆਂ।
ਹਾਂ, ਉਹਦੇ ਨਾਲ, ਕਾਠ ਦੀਆਂ ਲੱਕੜੀਆਂ ਨਾਲ।
ਹਾਂ, ਉਹੀ ਵਿੱਚ ਰੱਖਣੀ ਸਾਗ ਵਿੱਚ।
ਫਿਰ ਕਿਆ ਪਾਉਂਦੇ ਸੀਗੇ ਸਾਗ 'ਚ ਹੋਰ?
ਹੋਰ ਕੀਕਣ ਵੀ ਮਸਾਲੇ।
ਨਹੀਂ, ਸਾਗ 'ਚ ਇਕੱਲਾ ਹੀ ਸਾਗ, ਪਾਲਕ ਪਾਉਂਦੇ ਸੀ, ਬਾਥੂ ਪਾਉਂਦੇ ਸੀ, ਕਿਆ ਪਾਉਂਦੇ ਸੀਗੇ?
ਬਾਥੂ ਵੀ ਪਾ ਲੈਂਦੇ ਤੇ ਪਾਲਕ ਵੀ ਪਾ ਲੈਂਦੇ ਤੇ ਜੇ ਹੁੰਦਾ ਤਾਂ ਬੀਜੇ ਵਾ।
ਅੱਛਾ।
ਹਾਂ, ਇਹੋ ਜਿਹੀਆਂ ਚੀਜ਼ਾਂ ਪਾ ਲੈਂਦੇ ਤੇ।
ਅੱਛਾ, ਬਾਥੂ ਪਾ ਲਈ, ਪਾਲਕ ਪਾ ਲਈ, ਸਾਗ ਪਾ ਲਿਆ।
ਹਾਂਜੀ। ਹਾਂ ਹਾਂ।
ਜ਼ਿਆਦਾ ਕੀ ਪਾਉਂਦੇ ਸੀ, ਸਾਗ ਕਿ ਬਾਥੂ?
ਆ ਜਿੰਨੀ ਕੁ ਚੀਜ਼ ਮਿਲ ਗਈ, ਬੀਜੀ ਵੀ ਲਾਗ ਲੂਗ, ਉਨੀ ਕੁ ਪਾ ਲੈਣੀ।
ਅੱਛਾ। ਅੱਛਾ, ਫਿਰ ਉਹ ਘੋਟ ਕੇ ਫਿਰ ਤਿਆਰ ਕਰ ਲੈਣਾ ਚ ਆਦਾ ਆਦਾ ਉਹਦਾ
ਹਾਂਜੀ। ਹਾਂ, ਆਟਾ ਪਾ ਲੈਣਾ ਜਾਂ ਘੋਟਣਾ ਹੋ ਜਦ ਪਾਉਣਾ।
ਆਟਾ ਹੋ ਗਿਆ ਆਦਾ।
ਆਟਾ ਜਦੇ ਪਾਉਣਾ ਮੱਕੀ ਦਾ।
ਆਦਾ ਆਦਾ ਆਦਾ।
ਆਦਾ ਤਾਂ ਪਹਿਲਾਂ ਕੁੱਟ ਕੇ ਪਾ ਦੇਣਾ ਰਿੱਝਦੇ ਮੈਂ ਸਭ ਕੁਛ ਚੁੱਲ੍ਹੇ ਪਰ।
ਅੱਛਾ। ਹੂੰ।
ਆਦਾ, ਮਿਰਚਾਂ, ਗਠਾ ਲਸਣ।
ਉਹ ਪਹਿਲਾਂ ਰਿੱਝਦੇ ਮੈਂ ਪਾ ਦੇਣਾ।
ਸਿੱਧਾ ਹੀ ਪਾ ਦੇਣਾ, ਪਹਿਲਾਂ ਹੀ ਪਾ ਦੇਣਾ।
ਹਾਂ।
ਹਾਂ।
ਆਲਣ ਤਾਂ ਫਿਰ ਹੇਠ ਤਾਰ ਕੇ ਪਾ ਲੈਣਾ। ਹਾਂ, ਸਾਗ ਮਰੀਜੇ ਤੇ।
ਅੱਜ ਕੱਲ੍ਹ ਸਾਗ ਨਹੀਂ ਬਣਾਉਣਾ ਆਉਂਦਾ ਲੋਕਾਂ ਨੂੰ।
ਹਾਂ, ਨਹੀਂ ਨਹੀਂ ਆਉਂਦਾ।
ਹੁਣ ਨਹੀਂ ਉਹ ਗੱਲ ਨਹੀਂ ਬਣੀ ਹੁਣ।
ਨਹੀਂ ਜੀ ਨਹੀਂ।
ਪਹਿਲਾਂ ਜੋ ਸਵਾਦ ਸੀ ਸਾਗ ਦਾ ਤੇ ਹੁਣ ਦੇ ਸਵਾਦ ਦਾ ਫਰਕ ਆ ਗਿਆ।
ਫਰਕ ਆ ਗਿਆ।
ਆ ਗਿਆ ਨਾ ਜੀ ਫਰਕ?
ਹਾਂਜੀ।
ਆ ਜਿਹੜੇ ਬੰਦੇ ਬੈਠੇ ਨਾ ਜੀ, ਕੈਨੇਡਾ ਤੋਂ ਦੇਖ ਰਹੇ ਤੁਹਾਨੂੰ, ਅਮਰੀਕਾ ਤੋਂ ਦੇਖ ਰਹੇ, ਜਰਮਨੀ ਤੋਂ ਦੇਖ ਰਹੇ, ਇਟਲੀ ਤੋਂ ਦੇਖ ਰਹੇ, ਦੁਨੀਆ ਭਰ ਦੇ ਦੇਸ਼ਾਂ ਤੋਂ ਦੇਖ ਰਹੇ ਤੁਹਾਨੂੰ।
ਹੂੰ।
ਤੁਹਾਡੀਆਂ ਗੱਲਾਂ ਜਾਣੀਆਂ ਅਮਰੀਕਾ ਵਿੱਚ ਜਿਹੜੇ ਚਲੇ ਗਏ ਨਾ Punjabi, ਉਹ ਭੁੱਲ ਗਏ ਸਾਗ ਸੂਗ ਬਣਾਉਣਾ।
ਹਾਂ। ਹਾਂ।
ਉਹਨਾਂ ਨੂੰ ਦੱਸ ਰਹੇ ਸਾਗ ਕਿੱਦਾਂ ਬਣਨਾ।
ਅੱਛਾ ਬਈ, ਸਾਗ ਕਿੱਦਾਂ ਬਣਦਾ?
ਹਾਂ, ਆਹੀ ਦੱਸਣਾ ਤਾਂ ਬਣਾ ਗੱਲ ਕਰ ਰਹੇ ਤੁਹਾਡੇ ਨਾਲ।
ਅੱਛਾ ਜੀ। ਅੱਛਾ।
ਦਾਲ ਕਿੱਦਾਂ ਰਿੰਨ੍ਹਦੇ ਸੀ, ਦਾਲ ਦਾ ਵੀ ਦੱਸ ਦਿਓ ਹੁਣ ਤੁਸੀਂ।
ਹਾਂ, ਦਾਲ ਵੀ ਹਾਰੇ ਵਿੱਚ ਧਰਨੀ ਜੀ ਨੇ।
ਹਾਂ।
ਹੁਣ ਮੇਰੇ ਵਰਗੀ ਕੱਲੀ ਦੀ ਘਰ ਮੈਂ ਗੋਹੇ ਪਾ ਕੇ ਧਰ ਦੇਣੀ ਤੌੜੀ।
ਜੀ।
ਜਾਂ ਪਾਣੀ ਨੇ ਉਬਲਣ ਲੱਗ ਜਾਣਾ ਜਾਂ ਦਾਲ ਪਾ ਦੇਣੀ ਧੋ ਕੇ ਵਿੱਚ।
ਹਾਂ।
ਭਾਉ ਫਿਰ ਜੇ ਦੇਖੀ ਜਾਣੀ ਵੀ ਰਿੱਝ ਗਈ, ਦਾਣਾ ਫੁੱਟ ਗਿਆ, ਫਿਰ ਜੇ ਨਾ ਹੋਇਆ ਤਾਂ ਦੁਬਾਰਾ ਫਿਰ ਕੱਢ ਕੇ ਤੌੜੀ ਫਿਰ ਪਾ ਦੇਣਾ, ਫਿਰ ਬਹੁਤ ਕੰਮ ਦੀ ਬਣ ਜਾਣੀ।
ਹਾਂ। ਫੇਰ ਪਾ ਦੇਣਾ। ਅੱਛਾ।
ਹਾਂਜੀ, ਇੱਕਣ ਸਭ ਕੁਛ ਇੱਕ ਹਾਰਿਆਂ ਮੈਂ ਬਣਾਉਂਦਾ ਤਾਂ।
ਅੱਛਾ।
ਹਾਂਜੀ।
ਸਾਰਾ ਕੁਝ ਹਾਰੇ 'ਚ, ਦੁੱਧ ਵੀ ਹਾਰੇ 'ਚ ਉੱਥੇ ਹੀ।
ਹਾਂ, ਦੁੱਧ ਵੀ।
ਸਾਰਾ ਦਿਨ ਚੱਲਦਾ ਰਹਿੰਦਾ ਸੀ ਹਾਰਾ।
ਹਾਂ, ਜਦ ਤਾਂ ਦੁੱਧ ਵੀ ਹੱਥਾਂ ਕੇ ਰਿੜਕਦੇ ਤੇ।
ਹਾਂ।
ਹਾਂ, ਮਧਾਣੀਆਂ ਨਾਲ।
ਕਿੱਦਾਂ ਰਿੜਕਦੇ ਸੀ?
ਮੇਰੇ ਵਰਗੀ ਨੇ ਬਥੇਰਾ ਰਿੜਕਿਆ।
ਦਿਖਾਓ ਰਿੜਕ ਕੇ। ਹਾਂ ਹਾਂ, ਲੈ ਆਹ ਦੇਖੋ ਜੀ ਚੱਲਦੀ।
ਆਏ ਆਏ, ਉਹ ਪਾਈ ਵੀ ਹੁੰਦੀ ਸੀ ਵਿੱਚ ਨੋਤੀ ਜੀ।
ਹਾਂ, ਆਹ ਦੇਖੋ ਜੀ, ਚਲਾਇਓ ਜੀ ਮਧਾਣੀ, ਦੁਬਾਰਾ ਚਲਾਇਓ ਜੀ।
ਹਾਂ।
ਐਦਾਂ ਚੱਲਦੀ ਸੀ ਜੀ ਮਧਾਣੀ, ਚਲਾਇਓ ਜੀ।
ਹਾਂ ਹਾਂ।
ਆਹ ਦੇਖੋ ਜੀ ਮਧਾਣੀ। ਫਿਰ ਮੱਖਣ ਕਿੱਦਾਂ ਕੱਢਦੇ ਸੀਗੇ ਵਿੱਚੋਂ?
ਮੱਖਣ ਉਹ ਬੰਦ ਕਰਕੇ ਫਿਰ ਹੱਥਾਂ ਨਾਲ ਕੱਢ ਲੈਂਦੇ ਤੇ। ਹਾਂ ਹਾਂ, ਬਥੇਰਾ ਨਿਕਲਿਆ ਤਾਂ, ਨਿਕਲਦਾ ਤਾਂ ਇੰਨਾ ਇੰਨਾ।
ਹਾਂ, ਐਦਾਂ ਫਿਰ ਗੋਲ ਬਣਾ ਲੈਂਦੇ ਸੀਗੇ। ਹਾਂ।
ਹਾਂਜੀ।
ਪੁਰਾਣਾ ਮੱਖਣ ਖਾਧਾ, ਪੁਰਾਣਾ ਘੀ ਖਾਧਾ, ਤਾਂ ਹੀ ਕਾਇਮ ਹੈ, ਆਵਾਜ਼ 'ਚ ਪੂਰਾ ਗੜਕਾ ਹੈਗਾ ਹੈ ਬੇਬੇ।
ਹੂੰ। ਰਾਜਾ, ਮੈਂ ਤਾਂ ਬਹੁਤ ਕੱਢਿਆ ਕੀ, ਮੈਂ ਤਾਂ ਇੰਨਾ ਇੰਨਾ ਕੀ ਕੱਢਿਆ।
ਹਾਂ,
ਆਏ ਮੇਰੇ ਪੋਤੇ ਖੜੇ ਆ।
ਕਮਾਲ ਦੀ ਗੱਲ।
ਮੈਂ ਤਾਂ ਇੱਕ ਪੀਪਾ ਜੋੜਿਆ ਤੱਤਾ ਕਰ ਕਰਕੇ।
ਹਾਂ, ਇੱਕ ਪੀਪਾ।
ਆ ਪੀਪੇ ਤੇ ਵੀ ਜ਼ਿਆਦਾ ਹੈ। ਹਾਂ ਹਾਂ, ਮੈਂ ਤਾਂ ਬਹੁਤ ਹੀ ਜੋੜਦੀ, ਪੁੱਛ ਲੈ ਮੇਰੇ ਪੋਤੇ ਖੜੇ ਹੈ।
ਅੱਛਾ ਅੱਛਾ। ਹੁਣ ਵੀ ਹੈਗਾ?
ਹਾਂ ਹਾਂ।
ਹੈਗਾ? ਮੁੱਕਰ ਜਾਂਦੇ ਜਦ ਮੰਗਦੇ ਅਸੀਂ। ਥੋੜਾ ਹੀ ਦੇ ਦਿਓ, ਪਾਈਆ ਕੁ ਦੇ ਦਿਓ ਸਾਨੂੰ।
ਆਓ ਭਾਈ ਆ ਤਾਂ ਲੈ ਲਿਓ।
ਪਾਈਆ ਕੁ ਦੇ ਦਿਓ, ਐ ਤਾਂ ਕਰ, ਐਸੀ ਕੋਈ ਗੱਲ ਨਹੀਂ ਹੈ, ਆਪਾਂ ਚਲੋ ਪਿਆਰ ਨਾਲ ਲੈ ਜਾਂਗੇ ਥੋੜਾ ਜਿਹਾ।
ਹਾਂ ਹਾਂ, ਲੈ ਲਿਓ ਲੈ ਲਿਓ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਅੱਛਾ, ਪੁਰਾਣੇ ਸਮੇਂ 'ਚ ਇਹ ਦੱਸਿਓ, ਜਦ ਤੁਸੀਂ ਛੋਟੇ ਸੀਗੇ, ਲੋਕ ਦਿਨ ਦੀ ਸ਼ੁਰੂਆਤ ਕਿੱਦਾਂ ਕਰਦੇ ਸੀ?
ਹੂੰ।
ਚਾਹ ਪੀਂਦੇ ਸੀਗੇ ਸਵੇਰੇ? ਹੁਣ ਤਾਂ ਚਾਹ ਪੀਂਦੇ ਸਵੇਰੇ, ਪਹਿਲਾਂ ਕਿੱਦਾਂ ਚੱਲਦਾ ਸੀ?
ਅਸੀਂ ਸਵੇਰੋਂ ਸਵੇਰੋਂ ਹੀ ਪੀਂਦੇ ਤੇ, ਦਿਨ ਮਾਨੀ ਤੀ ਜਿੱਕਣ ਹੁਣ ਚੱਲੀ ਜਾਂਦੀ ਹੈ।
ਅੱਛਾ।
ਬਸ ਸਵੇਰਿਓਂ ਪੀ ਲੈਣੀ।
ਹਾਂ।
ਹਾਂ, ਅਗਲੇ ਪੁਰਾਣੇ ਲੋਕ ਤਾਂ ਸੋਹਣਾ ਕੰਮ ਕਰੀ ਜਾਂਦੇ ਤੇ, ਹੁਣ ਇਹ ਨਹੀਂ ਹੁੰਦਾ ਮੁੰਡਿਆਂ ਤੇ ਇੰਨਾ।
ਅੱਛਾ। ਹਾਂ, ਆ ਮੁੰਡੇ ਸੁਣ ਰਹੇ ਤੁਹਾਡੀ ਗੱਲ?
ਹਾਂ, ਸੁਣਦੇ ਹੀ।
ਅੱਛਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ।
ਅੱਛਾ, ਇਹ ਦੱਸੋ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਕੱਪੜਾ ਲੀੜਾ ਤੇ ਵਿਆਹਾਂ ਦੀ ਗੱਲ ਕਰਨੀ ਆਪਾਂ ਨੇ ਹੁਣ।
ਹੂੰ। ਹੂੰ।
ਸਭ ਤੋਂ ਪਹਿਲਾਂ ਕੱਪੜੇ ਲੀੜੇ ਦੀ ਗੱਲ ਦੱਸੋ ਵੀ ਕੌਣ ਸੀਂਦੀਆਂ ਸੀ, ਜਨਾਨੀਆਂ ਕਿੱਦਾਂ ਕੰਮ ਕਰਦੀਆਂ ਸੀ, ਚਰਖੇ ਚੱਲਦੇ ਸੀ, ਕਿਆ ਚੱਲਦਾ ਸੀਗਾ?
ਹਾਂ, ਚਰਖੇ ਵੀ ਚੱਲਦੇ ਤੇ।
ਅੱਛਾ, ਬਹੁਤ ਚੱਲਦੇ ਸੀਗੇ।
ਚਰਖੇ ਵੀ ਬਹੁਤ ਚੱਲਦੇ ਤੇ। ਬਹੁਤ ਚੱਲਦੇ ਤੇ।
ਅੱਛਾ, ਚਲਾਇਆ ਤੁਸੀਂ ਚਰਖਾ?
ਹਾਂਜੀ ਹਾਂ। ਹਾਂ, ਬੜਾ ਸੀ ਉਹਨਾਂ ਬੈਠੀ ਨੇ ਮੈਂ ਉਹਨਾਂ ਬੜਾ ਚਲਾਇਆ ਸੀ ਚਰਖਾ।
ਅੱਛਾ, ਸੂਤ ਸਾਤ ਫਿਰ ਆਪੇ ਹੀ ਤਿਆਰ ਕਰਦੇ ਸੀਗੇ?
ਹਾਂ, ਆਪੇ।
ਤੇ ਕੱਪੜੇ ਫਿਰ?
ਹਾਂਜੀ।
ਕੱਪੜੇ ਫਿਰ ਕਿੱਥੇ ਜਾਂਦੇ ਸੀਗੇ?
ਉਹ ਕੱਪੜੇ ਤਾਂ ਫਿਰ ਜਿਹੜੇ ਜਲਾਹੇ ਹੁੰਦੇ ਤੇ ਉਹਨਾਂ ਕੋਲ ਦੇ ਦਿੰਦੇ ਤੇ ਬੁਣਨੇ ਸੂਤ ਦੇ।
ਅੱਛਾ।
ਹਾਂ, ਉਹ ਲੱਕੜੀ ਨੇ ਬਣਾਈਆਂ ਵੀ ਹੁੰਦੀਆਂ ਤੇ ਅੱਟੀਆਂ ਜਿਹੀਆਂ, ਉਹਨਾਂ ਭਰਾ ਟੇਰ ਲੈਣੇ ਨੀਚਲੇ।
ਹਾਂ ਹਾਂ। ਅੱਛਾ।
ਫਿਰ ਉਹ ਇਕੱਠੀਆਂ ਕਰ ਲੈਣੀਆਂ, ਫਿਰ ਉਹਨਾਂ ਨੂੰ ਬੁਣਨਾ ਦੇ ਦੇਣਾ, ਉਹਨਾਂ ਨੇ ਫਿਰ ਕੱਪੜਾ ਬੁਣ ਕੇ ਦੇ ਦੇਣਾ।
ਹਾਂ।
ਹਾਂ।
ਦੇਖੋ ਜੀ ਸਬਸਕ੍ਰਾਈਬਰਸ, ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਆਹ ਚੀਜ਼ਾਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ, ਪੁਰਾਣਾ Punjab, ਪੁਰਾਣਾ ਵਸੇਬ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਗ ਕਿੱਦਾਂ ਬਣਦਾ ਸੀ, ਦਾਲ ਕਿੱਦਾਂ ਬਣਦੀ ਸੀ, ਇਹ ਤੁਹਾਨੂੰ ਦਿਖਾਇਆ। ਛੋਟੀਆਂ ਜਿਹੀਆਂ ਗੱਲਾਂ ਨਹੀਂ ਹੈ, ਬੜੀਆਂ ਵੱਡੀਆਂ ਗੱਲਾਂ ਹੈ। ਅੱਜ ਦੇ ਸਮੇਂ 'ਚ ਤੁਸੀਂ ਦੇਖ ਰਹੇ ਕਿ ਕਿੰਨੀਆਂ ਬਿਮਾਰੀਆਂ ਦੇ ਨਾਲ ਅਸੀਂ ਲੋਕ ਗ੍ਰਸਤ ਹੈ, ਕਿਉਂਕਿ ਸਾਡਾ ਪਕਾਉਣ ਦਾ ਤਰੀਕਾ, ਚੀਜ਼ਾਂ ਨੂੰ ਪਕਾਉਣ ਦਾ ਤਰੀਕਾ, ਕੁਕਿੰਗ ਦਾ ਮੈਥਡ ਜਿਹੜਾ ਹੈ ਉਹ ਬਿਲਕੁਲ ਗਲਤ ਹੈ। ਤਾਂ ਇਸ ਤਰੀਕੇ ਦੇ ਨਾਲ ਚੀਜ਼ਾਂ ਬਣਦੀਆਂ ਸੀ ਹਾਰਿਆਂ ਦੇ ਵਿੱਚ, ਤਾਂ ਹੀ ਲੋਕ ਉਦੋਂ ਸਿਹਤਯਾਬ ਹੁੰਦੇ ਸੀ। ਮਾਤਾ ਜੀ ਇਸ ਸਮੇਂ 90 ਤੋਂ ਵੱਧ ਉਮਰ ਹੈ ਇਹਨਾਂ ਦੀ, ਮੇਰਾ ਅਨੁਮਾਨ ਹੈ ਕਿ 95 96 ਸਾਲ ਦੀ ਉਮਰ ਹੈ, ਕਿਉਂਕਿ ਇਹਨਾਂ ਨੂੰ ਆਪਣਾ ਜਨਮ ਮਿਤੀ ਐਗਜ਼ੈਕਟ ਯਾਦ ਨਹੀਂ ਹੈ, ਜਿਸ ਤਰ੍ਹਾਂ ਦਾ ਇਹਨਾਂ ਦੀ ਏਜ ਲੱਗ ਰਹੀ ਹੈ। ਤਾਂ 90 ਤੋਂ ਪਾਰ ਹੈ, ਸਿਹਤਯਾਬ ਹੈ। ਇਹਨਾਂ ਦੀ ਸਿਹਤ ਦਾ ਕਾਰਨ ਸੀਗਾ ਕਿ ਆਹ ਸਾਰਾ ਕੁਝ ਖਾਣ ਦਾ ਪਕਾਉਣ ਦਾ ਤਰੀਕਾ ਸਲੀਕਾ ਜਿਹੜਾ ਸੀਗਾ ਉਹ ਬਹੁਤ ਵਧੀਆ ਹੁੰਦਾ ਸੀਗਾ। ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਵੀਡੀਓ ਤੇ ਕਿੱਦਾਂ ਦੀ ਲੱਗ ਰਹੀਆਂ ਗੱਲਾਂ ਬਾਤਾਂ? ਅਸੀਂ ਜਦੋਂ ਬਜ਼ੁਰਗਾਂ ਦੇ ਨਾਲ ਗੱਲਾਂ ਕਰਦੇ ਹਾਂ, ਕੋਈ ਗੱਲ ਐਸੀ ਰਹਿ ਜਾਵੇ ਨਾ ਜਿਹੜੀ, ਉਹ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ। ਨੈਕਸਟ ਟਾਈਮ ਕਿਸੇ ਬਜ਼ੁਰਗ ਤੋਂ ਜੇਕਰ ਤੁਹਾਡੇ ਮਨਪਸੰਦ ਦੀ ਗੱਲ ਅਸੀਂ ਪੁੱਛਣਾ ਚਾਹੀਏ ਤਾਂ ਅਸੀਂ ਉਸ ਚੀਜ਼ ਦਾ ਧਿਆਨ ਰੱਖਾਂਗੇ। ਤਾਂ ਮਾਤਾ ਜੀ ਹੁਣ ਗੱਲ ਕਰਦੇ ਹਾਂ, ਤਾਂ ਜਲਾਹੇ ਜਿਹੜੇ ਸੀਗੇ ਉਹਨਾਂ ਕੋਲ ਤੁਸੀਂ ਸਾਰਾ ਸੂਤ ਦੇ ਦਿੰਦੇ ਸੀਗੇ?
ਹਾਂ, ਸੂਤ ਦੇ ਦੇਣਾ।
ਤੇ ਪਿੰਡ 'ਚ ਤੁਹਾਡੇ ਹਰੀਪੁਰ 'ਚ ਕਿੰਨੇ ਜਲਾਹੇ ਸੀਗੇ?
ਉੱਥੇ ਪਿੰਡ ਮਾਨੀ ਤੇ।
ਅੱਛਾ, ਫਿਰ ਕਿੱਥੇ ਦੇਣ ਜਾਂਦੇ ਸੀਗੇ?
ਨਾ। ਹੋਰ ਹੋਰ ਪਿੰਡਾਂ ਮਾ ਤੇ ਹੋਰ ਹੋਰ ਪਿੰਡਾਂ ਮਾ ਹੈਗੇ ਤੇ।
ਅੱਛਾ, ਉਹ ਲੈ ਜਾਂਦੇ ਸੀਗੇ ਆ ਕੇ? ਉਹ ਆਪ ਲੈ ਕੇ ਜਾਂਦੇ ਸੀਗੇ, ਤੁਸੀਂ ਦੇ ਕੇ?
ਹਾਂ, ਆਪ ਵੀ ਲੈ ਦਿੰਦੇ ਤੇ।
ਅੱਛਾ।
ਹਾਂ, ਇੱਥੇ ਤਾਂ ਮੈਂ ਤਾਂ ਇਹਨਾਂ ਨੂੰ ਪੁੱਛ ਲੈ, ਖੇਸੀਆਂ ਬਹੁਤ ਬਣਵਾਏ ਕਰਦੀ ਤੀ, ਚਿੱਟੀਆਂ ਔਰ ਖਾਖੀ।
ਅੱਛਾ।
ਇੱਥੇ ਇਹਨਾਂ ਦਾ ਬਾਬਾ ਕਹਿੰਦਾ, ਬੁੜਾ ਕਹਿੰਦਾ ਇਹਨਾਂ ਨੂੰ ਬਹੂਆਂ ਨੂੰ ਕਹਿੰਦਾ, ਹੁਣ ਆਪਣੀ ਬੇਬੇ ਨੂੰ ਕਹਿ ਦੋ ਸਾਡਾ ਖੇਸੀਆਂ ਬਹੁਤ ਆ, ਹੁਣ ਊਂ ਹੀ ਬਣਾਈ ਜਾਂਦੀ ਕੱਤ ਕੱਤ ਕੇ।
ਅੱਛਾ, ਇੰਨੀਆਂ ਬਣਾਤੀਆਂ?
ਜੀ ਹਾਂ ਜੀ, ਬਹੁਤ ਬਣਾ। ਹੁਣ ਮੈਂ ਕਹਿੰਦੀ ਪਾਉਣਾ ਵੀ ਹੈਗਾ ਸਾਡਾ ਖੱਦਰ ਦਾ ਇੱਕ ਪੌਣਾ ਰੱਖਿਆ ਵਾ ਪਨੀਰ ਪਨੂਰ ਪਾਉਣੇ ਨੂੰ ਲੱਸੀ ਦਾ।
ਅੱਛਾ। ਅੱਛਾ, ਪਨੀਰ ਪਨੂਰ ਪਾਉਣ ਨੂੰ ਪੌਣਾ ਰੱਖਿਆ, ਤੁਸੀਂ ਆਪ ਬਣਾਇਆ ਵਾ ਉਹ ਸਾਰਾ?
ਹਾਂਜੀ। ਹਾਂ ਹਾਂ, ਕੱਪੜਾ ਬਣਾ ਲੈਂਦੇ ਤੇ ਅੱਗੇ। ਹਾਂ, ਹੁਣ ਕੌਣ ਬੁਣਦੇ ਬਣਾਉਂਦੀ ਕੱਪੜਾ ਹੁਣ ਪਸੰਦ ਨਹੀਂ ਕਰਦੀਆਂ, ਕਹਿੰਦਾ ਨਹੀਂ ਨਹੀਂ ਅੱਛਾ।
ਹਾਂ।
ਕੋਲੂ ਚੱਲਦੇ ਦੇਖੇ ਤੁਸੀਂ?
ਹਾਂਜੀ, ਕੋਲੂ ਦੇਖੇ ਆ।
ਹਰੀਪੁਰ ਚ ਸੀਗੇ ਤੁਹਾਡੇ?
ਹਾਂ, ਹਰੀਪੁਰ ਤੇ ਵੀ, ਉਰੇ ਵੀ ਥਾ।
ਇੱਥੇ ਸੀਗੇ?
ਗੁਰਮੁਖ ਥਾ ਨਾ ਆਲੇ ਮਾ, ਜਿਹੜਾ ਗਾਮੇ ਰਾਂ ਕੋਲ ਥਾ, ਉੱਥੇ ਹੁੰਦਾ ਤਾਂ ਕੋਲੂ। ਹਾਂ, ਦੇਖਿਆ ਚੱਲਦਾ।
ਅੱਛਾ। ਗਾਮਾ ਕੌਣ ਸੀ?
ਹੈਂ?
ਗਾਮਾ?
ਉਹੀ ਸਾਡੇ ਲਾਗ ਦਾ ਮੁੰਡਾ, ਪੜੋਸੀ ਘਰ ਲਾਗ ਤਾ ਜਿਹਦਾ।
ਅੱਛਾ।
ਉਹ ਉਹਨਾਂ ਦੇ ਲਾਗ ਚੱਲਦਾ ਹੁੰਦਾ ਤਾ।
ਕੋਲੂ?
ਕੋਲੂ।
ਕਿੱਦਾਂ ਚੱਲਦਾ ਸੀ ਕੋਲੂ?
ਬਲਦ ਗੇਲੇ ਚੱਲਦਾ ਤਾ ਉਹ ਵੀ।
ਅੱਛਾ।
ਹਾਂਜੀ।
ਅੱਛਾ, ਫਿਰ ਉੱਥੇ ਤੇਲ ਕਢਾਉਂਦੇ ਸੀ ਜਾ ਕੇ ਤੁਸੀਂ?
ਹਾਂਜੀ, ਤੇਲ।
ਕਢਾਇਆ ਤੁਸੀਂ, ਗਏ ਸੀ?
ਆਹੋ, ਕਢਾਉਂਦੇ ਹੀ ਤੇ ਜਦ।
ਅੱਛਾ, ਅੱਛਾ।
ਹਾਂਜੀ।
ਕਿਆ ਲੈਂਦੇ ਸੀ ਪੈਸੇ, ਕਿੰਨੇ ਲੈਂਦੇ ਸੀ ਉਹ?
ਪੈਸੇ ਹੁਣ ਕਿਆ ਪਤਾ ਯਾਦ ਆ ਕਿੰਨੇ ਲੈਂਦੇ ਤੇ।
ਅੱਛਾ, ਯਾਦ ਨਹੀਂ?
ਹਾਂ।
ਦਿੱਤੇ ਹੀ ਨਹੀਂ ਤੁਸੀਂ ਪੈਸੇ? ਪੈਸੇ ਕਹਿੰਦੇ ਦਿੱਤੇ ਨਹੀਂ ਤੁਸੀਂ?
ਆ ਘਰ ਦੇ ਦੇ ਦਿੰਦੇ ਤੇ, ਅਸੀਂ ਕਿ ਪੁੱਛਦੇ ਹੀ ਨਹੀਂ ਤੇ।
ਹਾਂ।
ਹਾਂ, ਅਸੀਂ ਜਦ ਪਹਿਲਾਂ ਵੀ ਸਾਨੂੰ ਕਿਆ ਲੈਣਾ, ਜਿੰਨੇ ਹੋ ਗਏ ਹੋ ਗਏ, ਸਾਨੂੰ ਹਾਂ, ਕੋਲੂ ਚੱਲਦੇ ਦੇਖੇ, ਤੇਲ ਕੱਢਦੇ ਦੇਖੇ ਆ।
ਜਿੰਨੇ ਹੋ ਗਏ, ਹੋ ਗਏ। ਅੱਛਾ।
ਹਾਂਜੀ।
ਅੱਛਾ, ਮੁਸਲਮਾਨਾਂ ਦੇ ਕੋਲੂ ਸੀਗੇ ਆਪਣੇ ਇੱਥੇ?
ਉਹ ਤਾਂ ਤੇਲੀ ਉਹ ਹੁੰਦੇ ਤੇ, ਮੁਸਲਮਾਨ ਹੀ ਹੁੰਦੇ ਤੇ ਉਹ।
ਅੱਛਾ, ਸਾਰੇ ਮੁਸਲਮਾਨ ਤੇਲੀ ਸੀਗੇ?
ਹਾਂ, ਤੇਲੀ ਉਹ ਕਹੇ ਕਰਦੇ ਤੇ, ਤੇਲੀਆਂ ਦਾ ਕੋਲੂ ਚੱਲਦਾ ਹੈ।
ਅੱਛਾ, ਅੱਛਾ।
ਹਾਂਜੀ।
Punjab 'ਚ ਜ਼ਿਆਦਾ ਤੇਲੀ ਮੁਸਲਮਾਨ ਹੀ ਸੀਗੇ?
ਹਾਂ, ਜ਼ਿਆਦਾ ਹੈ।
ਹਾਂ।
ਹਾਂਜੀ।
ਲਓ ਜੀ,
ਹਾਂ, ਬੰਦੇ ਚੰਗੇ ਹੁੰਦੇ ਤੇ।
ਮੁਸਲਮਾਨ?
ਹਾਂ, ਸਭ ਚੰਗੇ ਹੀ ਹੁੰਦੇ ਤੇ ਜੀ ਜਦ ਤਾਂ।
ਅੱਛਾ, ਵਧੀਆ ਤੇ?
ਹਾਂ, ਵਧੀਆ ਹੁੰਦੇ ਤੇ ਸਭ।
ਮਿਲਣ ਗਿਲਣ ਸੀਗਾ ਉਹਨਾਂ ਦਾ?
ਹਾਂਜੀ, ਹਾਂ।
ਆਉਣ ਜਾਣ ਸੀਗਾ?
ਹਾਂ, ਆਉਣ ਜਾਣ ਜਿਹਦਾ ਨੇੜੇ ਤਾਂ ਉਹਦਾ ਆ ਜਾਂਦੇ ਤੇ।
ਵਿਆਹਾਂ ਸ਼ਾਦੀਆਂ 'ਚ?
ਹਾਂ, ਵਿਆਹ ਸ਼ਾਦੀ ਮੈਂ ਜਿੱਕਣ ਬੁਲਾਉਂਦੇ ਤੇ ਲੋਕ।
ਅੱਛਾ।
ਹਾਂਜੀ।
ਚਲੋ, ਹੁਣ ਤੁਹਾਡੀ ਸਿਹਤ ਠੀਕ ਹੈ? ਕਿੰਨੇ ਵਜੇ ਉੱਠਦੇ ਸਵੇਰੇ ਤੁਸੀਂ?
ਧੁੱਪਾਂ ਚੜੀ ਤੇ ਜੀ ਉੱਠਦੇ ਆ।
ਅੱਛਾ, ਆਰਾਮ ਨਾਲ ਉੱਠਦੇ ਆ?
ਆਰਾਮ ਨਾਲ ਉੱਠਦੇ ਆ।
ਅੱਛਾ, ਕੋਈ ਕੰਮਕਾਰ?
ਹਾਂਜੀ।
ਕੰਮਕਾਰ ਕਰਦੇ ਕੋਈ
ਨਾ, ਨਾ, ਕੰਮ ਜੇ ਕਿਸੇ ਦਾ ਜੀ ਕਰੂਗਾ ਤਾਂ ਹੋ ਜੂੰਗੀ, ਨਹੀਂ ਚਾਹ ਚੂ ਪੀ ਕੇ ਬੈਠ ਜਾਨੀ ਐ। ਹੋਰ ਕਿਆ, ਹਾਂ।
ਗੋਡੇ ਠੀਕ ਹੈ ਤੁਹਾਡੇ?
ਗੋਡੇ ਤਾਂ ਠੀਕ ਹੈ, ਗੋਡੇ ਨਹੀਂ ਦੁਖਦੇ ਨਾ, ਜਮਾ ਹੀ ਨਹੀਂ ਦੁਖਦੇ।
ਅੱਛਾ।
ਹਾਂ।
ਲਓ ਜੀ, ਇਸ ਵੀਡੀਓ ਨੂੰ ਜਿਹੜੇ ਦੇਖ ਰਹੇ ਜੀ, ਤੁਹਾਨੂੰ ਦੱਸ ਦਈਏ ਕਿ ਇਹ ਬਜ਼ੁਰਗਾਂ ਦੇ ਗੋਡੇ ਬਿਲਕੁਲ ਕਾਇਮ ਹੈ। ਅਕਸਰ ਦੇਖਿਆ ਜਾਂਦਾ ਹੈ ਕਿ Punjab ਦੇ ਵਿੱਚ ਹੁਣ ਇਸ ਸਮੇਂ ਜਿਹੜਾ 60 ਦੇ ਨੇੜੇ ਤੇੜੇ ਹੋ ਗਿਆ ਜੀ, ਗੋਡਿਆਂ ਦੀ ਹੋ ਜਾਂਦੀ ਸਮੱਸਿਆ। ਇਹ ਕੋਹਲੂ ਚੱਲਦੇ ਹੁੰਦੇ ਸੀਗੇ ਜੀ, ਘਰ ਦੀ ਕੱਢੀ ਜਿਹੜੀ ਹੈ ਸਰ੍ਹੋਂ ਹੁੰਦੀ ਸੀਗੀ ਤੇ ਉਹਦਾ ਤੇਲ ਤੇ ਦੇਸੀ ਘਿਓ, ਇਹਨਾਂ ਦਾ ਜਿਹੜਾ ਇਹਨਾਂ ਦੇ ਖਾਣ ਪੀਣ ਖੁਰਾਕਾਂ ਦਾ ਜਿਹੜਾ ਸਾਰਾ ਹੇਰ ਫੇਰ ਹੈ। ਇਸ ਸਮੇਂ ਜੋ ਵੀ ਅਸੀਂ ਬਿਮਾਰੀਆਂ ਨਾਲ ਗ੍ਰਸਤ ਹੋ ਰਹੇ ਹਾਂ, ਉਹਦਾ ਕਾਰਨ ਇਹੀ ਹੈ। ਤੇ ਪੁਰਾਣੇ ਬਜ਼ੁਰਗਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਇਹੀ ਸਾਬਤ ਕਰਨਾ ਚਾਹੁੰਦੇ ਹਾਂ ਕਿ ਕਿੰਨੇ ਦੇਖੋ ਖੁਸ਼ ਹੈ, ਕਿੰਨੀਆਂ ਗੱਲਾਂ ਗੜਕਰਾ ਕਾਇਮ ਹੈ ਇਹਨਾਂ ਦਾ। ਔਰ ਜਿਹਦੇ ਸਮੇਂ 'ਚ ਕੋਈ ਬੰਦਾ ਬੰਦੇ ਨਾਲ ਗੱਲ ਨਹੀਂ ਕਰਦਾ, ਲੇਕਿਨ ਇਹ ਦੇਖੋ ਕਿੰਨੇ ਸ਼ੌਕ ਦੇ ਨਾਲ ਵੀਡੀਓ ਦੇ ਵਿੱਚ ਸਾਡੇ ਨਾਲ ਗੱਲਾਂ ਬਾਤਾਂ ਕਰ ਰਹੇ ਆ ਜੀ। ਗੱਲਾਂ ਬਾਤਾਂ ਕਰਦੇ ਕਰਦੇ ਕੋਈ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਤੁਸੀਂ?
ਹਾਂਜੀ, ਬਸ ਜਦ ਤਾਂ ਜੀ ਹੱਲੇ ਪਏ ਆ, ਫੁੱਟਾਂ ਹੁੰਦੀਆਂ ਸੀ ਮੱਕੀਆਂ ਮਾ।
ਅੱਛਾ।
ਬੀਜੀਆਂ ਮੈਂ ਅੱਡ ਅੱਡੀਆਂ ਮੋਟੀਆਂ, ਅੱਡ ਅੱਡੀਆਂ ਲੰਬੀਆਂ।
ਅੱਛਾ।
ਜਦ ਉਹ ਖਾਣੀਆਂ, ਜੇ ਕਿਸੇ ਨੇ ਹੱਲਾ ਪਾ ਜਾਣਾ, ਰੋਟੀ ਨਾ ਪੱਕਣੀ, ਫੁੱਟਾਂ ਤੋੜ ਕੇ ਮੱਕੀ ਵਿੱਚ ਤੇ ਲੈ ਆਉਣੇ। ਮੱਕੀ ਬੀਜੀ ਵੀ ਹੁੰਦੀ ਤੀ।
ਅੱਛਾ।
ਮੱਕੀ ਵਿੱਚ ਖਿੜਦੀਆਂ ਤੀਆਂ ਫੁੱਟਾਂ।
ਹਾਂ।
ਅੱਡੀਆਂ ਅੱਡੀਆਂ ਮੋਟੀਆਂ, ਅੱਡ ਅੱਡੀਆਂ ਲੰਬੀਆਂ।
ਫੁੱਟ।
ਹਾਂ, ਫੁੱਟਾਂ। ਹੁਣ ਤਾਂ ਪਤਾ ਵੀ ਨਹੀਂ ਮੁੰਡਿਆਂ ਨੂੰ ਤਾਂ।
ਹੁਣ ਤਾਂ ਪਤਾ ਹੀ ਨਹੀਂ ਫੁੱਟ ਕਿਆ ਹੁੰਦੀ ਹੈ।
ਹੁਣ ਫੁੱਟ ਕਿਆ ਹੁੰਦੀ ਹੈ ਵੀ ਕਾਹਨੂੰ ਕਹਿੰਦੇ ਫੁੱਟ।
ਹਾਂ, ਲਓ ਜੀ, ਖਰਬੂਜੇ ਦੀ ਇੱਕ ਨਸਲ ਹੈਗੀ ਹੈ
ਹਾਂ, ਇੱਕ ਖਰਬੂਜਾ ਰਹਿ ਗਿਆ ਬਸ।
ਹਾਂ,
ਹਾਂ, ਫੁੱਟਾਂ ਪੱਟਾਂ ਦਾ ਕਿਸੇ ਨੂੰ ਨਹੀਂ ਪਤਾ।
ਬਿਲਕੁਲ ਜੀ।
ਬਹੁਤ ਫੁੱਟਾਂ ਹੁੰਦੀਆਂ ਤੇ ਜਦ, ਇਹ ਮੇਰੇ ਐਨ ਯਾਦ ਹੈ।
ਸਾਰੇ ਯਾਦ ਹੈ?
ਹਾਂ।
ਖਾਧੀਆਂ ਹੋਈਆਂ ਤੁਸੀਂ?
ਹਾਂ, ਖਾਧੀਆਂ ਮੀਆਂ ਵੀ ਇਹ।
ਹਾਂ।
ਹਾਂਜੀ, ਕਿ ਮੱਕੀਆਂ ਬੀਜੀ ਮੈਂ ਹੁੰਦੀਆਂ ਤੇ ਮੱਕੀਆਂ ਮਾਂ ਹੁੰਦੀਆਂ ਤੀਆਂ।
ਹਾਂ।
ਬੀਜੀਆਂ ਵੀਆਂ ਤੋੜ ਲਿਆਉਂਦੇ ਤੇ ਜਾਂ ਪੱਕ ਜਾਂਦੀਆਂ ਤੀਆਂ। ਹਾਂਜੀ।
ਵਾਹ ਜੀ ਵਾਹ। ਲਓ ਜੀ, ਦੇਖੋ ਇਹਨਾਂ ਨੇ ਫੁੱਟ ਦੀ ਗੱਲ ਕੀਤੀ ਹੈ। ਅੱਜ ਦੀ ਜਨਰੇਸ਼ਨ ਦੇ ਕਈ ਬੱਚਿਆਂ ਨੂੰ ਉਹ ਚੀਜ਼ ਨਾ ਸੁਣੀ ਹੈ ਨਾ ਦੇਖੀ ਹੈ। ਤੁਸੀਂ ਕਰਿਓ ਕਮੈਂਟ ਜਿਹੜਾ ਹੈ ਇਸ ਦੇ ਉੱਤੇ, ਤੇ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੂੰ ਨਾਲ ਬੈਠ ਕੇ ਤੁਸੀਂ ਵੀਡੀਓ ਦਿਖਾ ਰਹੇ ਹੋ ਨਾ ਜੀ, ਉਹਨਾਂ ਨੂੰ ਜ਼ਰੂਰ ਸਾਂਝੀ ਕਰਿਓ ਤੇ ਹਾਂ, ਕਦੀ ਕਿਤੇ ਮੌਕਾ ਲੱਗੇ ਤਾਂ ਉਹਨਾਂ ਨੂੰ ਫੁੱਟ ਖਿਲਾ ਵੀ ਦਿਓ। ਖਰਬੂਜੇ ਤਰਬੂਜ ਤਾਂ ਅਸੀਂ ਖਾ ਰਹੇ ਹਾਂ ਅੱਜ ਦੇ ਸਮੇਂ ਦੇ ਵਿੱਚ ਵੀ, ਲੇਕਿਨ ਇਹਨਾਂ ਨੇ ਫੁੱਟ ਦੀ ਗੱਲ ਕੀਤੀ ਹੈ। ਇਹ ਹੈ ਸਾਡੇ ਪੁਰਾਣੇ ਵਿਰਸੇ ਦੇ ਨਾਲ ਸੰਬੰਧਿਤ ਚੀਜ਼ਾਂ। ਕਮਾਲ ਦੀ ਗੱਲ ਕਰਤੀ ਫੁੱਟ ਦੀ ਤੁਸੀਂ।
ਹਾਂਜੀ, ਹਾਂ।
ਹਾਂ, ਲਓ ਜੀ,
ਹਾਂ, ਹੁਣ ਕਿਆ, ਹੁਣ ਫੁੱਟਾਂ ਹੀ ਹੈ, ਖਰਬੂਜੇ ਹੀ ਹੈ।
ਖਰਬੂਜੇ ਹੀ ਹੈ।
ਹਾਂ।
ਠੀਕ ਹੈ, ਠੀਕ ਹੈ। ਚਲੋ ਫਿਰ ਮਾਤਾ ਜੀ ਚੱਲੀਏ ਜੀ ਫਿਰ ਅਸੀਂ ਹੁਣ।
ਨਾ ਹੁਣ ਨਾਲੇ ਕਹਿੰਦੇ ਪ੍ਰਸਾਦੇ ਛਕਣੇ ਆ।
ਪ੍ਰਸ਼ਾਦੇ ਤੁਹਾਨੂੰ ਦੱਸਿਆ ਤਾਂ ਹੈ ਨਹੀਂ, ਬਣਾਇਆ ਤਾਂ ਹੈ ਨਹੀਂ।
ਬਣਾ।
ਕਹਿ ਦਿਓ ਫਿਰ ਵੀ ਬਣਾਓ, ਲਾਓ ਹੁਕਮ।
ਹਾਂ, ਆਹੋ।
ਕਿਹਨੂੰ ਕਹਿਣਾ ਜੀ?
ਆਹੋ, ਬਹੂ ਬਣਾਊਗੀ, ਪੁੱਤ ਬਹੂ ਖੜੀ ਉਹਦੇ।
ਹੈ ਜੀ, ਕਹਿ ਦਿਓ ਪੰਜ ਪੰਜ ਖਾਣੇ ਆ, ਕਹਿ ਦਿਓ।
ਪੰਜ ਪੁੰਜ ਖਾ ਲਿਓ, ਭਾਵੇਂ 10 10 ਖਾ ਲਿਓ।
ਕਹਿ ਤਾਂ ਦਿਓ, ਕਹਿ ਦਿਓ, ਕਹਿ ਦਿਓ।
ਕਹਿ ਸੱਚੀ
ਹਾਂ ਹਾਂ, ਹੱਦ ਹੋ ਗਈ।
ਉਹਦੇ ਹੱਥ ਦੀ ਖੜੀ, ਉਹਨਾਂ ਨੂੰ ਹੋ ਕੇ ਪੁੱਛ ਲੈ।
ਹਾਂ ਹਾਂ। ਦੇਖੋ ਜੀ, ਇਹ ਗੱਲ ਮੈਂ ਸਾਬਤ ਇਸ ਕਰਕੇ ਕਰਨਾ ਚਾਹੁੰਦਾ ਜੀ, ਦੇਖੋ ਪਿੰਡਾਂ ਦੇ ਵਿੱਚ ਖਾਸ ਗੱਲ ਇੱਕ ਤੁਹਾਨੂੰ ਦੱਸ ਦਈਏ ਕਿ ਸ਼ਹਿਰਾਂ ਦੇ ਬਜ਼ੁਰਗ ਤੇ ਪਿੰਡਾਂ ਦੇ ਬਜ਼ੁਰਗ ਦਾ ਫਰਕ ਕਿੰਨਾ ਹੈ ਕਿ ਇਹਨਾਂ ਦੀ ਸਾਂਭ ਸੰਭਾਲ ਪਰਿਵਾਰ ਵਾਲੇ ਬਹੁਤ ਕਰਦੇ ਹੈ। ਪਿੰਡਾਂ ਦੇ ਵਿੱਚ ਕੋਈ ਬਜ਼ੁਰਗ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਨਹੀਂ ਹੈ ਕਿ ਜਿਹੜਾ ਇਕੱਲੇਪਣ 'ਚ ਰਹਿੰਦਾ ਹੋਏਗਾ। ਪਿੰਡ ਦੇ ਲੋਕ, ਬੱਚੇ, ਬਜ਼ੁਰਗ ਜਿੰਨੇ ਵੀ ਲੋਕ ਨੇ, ਇਹਨਾਂ ਦੇ ਕੋਲ ਆ ਕੇ ਬੈਠਦੇ ਨੇ, ਗੱਲਾਂ ਬਾਤਾਂ ਕਰਦੇ ਨੇ। ਇਹਨਾਂ ਦੇ ਮੂੰਹ 'ਤੇ ਜਿਹੜਾ, ਇਹਨਾਂ ਦੇ ਚਿਹਰੇ 'ਤੇ ਜਿਹੜੀ ਖਿਲਖਿਲਾਹਟ ਹੈ, ਉੱਥੋਂ ਪਤਾ ਲੱਗਦਾ ਕਿ ਇਹਨਾਂ ਦੀ ਸਾਂਭ ਸੰਭਾਲ ਕਿੰਨੀ ਹੋ ਰਹੀ ਹੈ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਇਸ ਵੀਡੀਓ ਦੇ ਜ਼ਰੀਏ ਕਿ ਆਪਣੇ ਬਜ਼ੁਰਗਾਂ ਦੇ ਕੋਲ ਸਮਾਂ ਬਿਤਾਈਏ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰੀਏ ਅਤੇ ਜਿਹੜਾ ਹੈ ਉਹਨਾਂ ਦੀ ਸਿਹਤਯਾਬੀ ਦਾ ਪੂਰਾ ਧਿਆਨ ਰੱਖੀਏ। ਜਿਸ ਪ੍ਰਕਾਰ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਵੀਡੀਓਜ਼ ਬਣਾਉਂਦੇ ਹਾਂ ਅਤੇ ਲੋਕਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਬਜ਼ੁਰਗਾਂ ਨਾਲ, ਤਾਂ ਉੱਥੇ ਮਨ ਬੜਾ ਖੁਸ਼ ਹੁੰਦਾ ਹੈ। ਲੇਕਿਨ ਜਦੋਂ ਸ਼ਹਿਰਾਂ ਦੇ ਵਿੱਚ ਬਜ਼ੁਰਗਾਂ ਨੂੰ ਇਕੱਲੇ ਬੈਠੇ, ਮਸੋਸੇ ਹੋਏ ਬੈਠੇ, ਜਿਹੜਾ ਹੈ ਗਮ ਦੇ ਵਿੱਚ ਡੁੱਬੇ ਹੋਏ ਬੈਠੇ ਵੇਖਦੇ ਹਾਂ, ਤਾਂ ਮਨ ਜਿਹੜਾ ਹੈ ਬੜਾ ਦੁਖੀ ਹੁੰਦਾ ਹੈ। ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਵੀਡੀਓ, ਕਿੱਦਾਂ ਦੀਆਂ ਲੱਗੀਆਂ ਗੱਲਾਂ ਬਾਤਾਂ, ਜ਼ਰੂਰ ਕਮੈਂਟ ਕਰਿਓ। ਵਲੌਗਸ ਦੇ ਨਾਲ ਜੁੜੇ ਰਹਿੰਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਅੱਛਾ ਜੀ ਮਾਤਾ ਜੀ, ਸ਼ੁਕਰੀਆ ਜੀ।
ਅੱਛਾ ਜੀ, ਚੰਗਾ ਜੀ, ਚੰਗਾ ਭਾਈ ਆ।